ਤਾਂ ਦੇਸ਼ ਨੂੰ ਆਜ਼ਾਦ ਹੋਏ ਪਚੱਤਰ ਸਾਲਾਂ ਤੋਂ ਵੱਧ ਦਾ ਸਮਾਂ ਹੋ ਚੁੱਕਿਆ, ਪਰ ਕਸਬਾ ਦੋਰਾਂਗਲਾ ਦੇ ਲੋਕ ਹਾਲੇ ਤੱਕ ਖੁਦ ਨੂੰ ਆਜ਼ਾਦ ਮਹਿਸੂਸ ਨਹੀਂ ਕਰਦੇ ਔਰ ਇਸ ਦਾ ਮੁੱਖ ਕਾਰਨ ਹੈ ਇਸ ਕਸਬੇ ਦੇ ਵਿੱਚ ਗੰਦੇ ਪਾਣੀ ਦੀ ਨਿਕਾਸੀ। ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਵੀ ਨਿਊਜ਼ ਚੈਨਲਾਂ ਦੇ ਵੱਲੋਂ ਪ੍ਰਮੁੱਖਤਾ ਦੇ ਨਾਲ ਖਬਰਾਂ ਦਿਖਾਈਆਂ ਗਈਆਂ ਸੀ, ਜਿਸ ਤੋਂ ਬਾਅਦ ਮੌਕੇ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਕਰੋੜਾਂ ਰੁਪਏ ਦੀ ਰਾਸ਼ੀ ਜਾਰੀ ਕਰਵਾਈ ਗਈ ਸੀ। ਇੱਥੋਂ ਤੱਕ ਕਿ ਪਾਣੀ ਦੇ ਨਿਕਾਸੀ ਦੇ ਲਈ ਕੇਂਦਰੀ ਕਾਨੂੰਨ ਮੰਤਰੀ ਅਰਜੁਨ ਰਾਮ ਮੇਘਵਾਲ ਵੀ ਇਸ ਪਿੰਡ ਦਾ ਦੌਰਾ ਕਰ ਚੁੱਕੇ ਨੇ, ਜਦ ਲੋਕਾਂ ਨੇ ਉਹਨਾਂ ਨੂੰ ਸਮੱਸਿਆਵਾਂ ਦੱਸੀਆਂ ਸੀ। ਪਰ ਕਰੋੜਾਂ ਰੁਪਏ ਦੀ ਰਾਸ਼ੀ ਜਾਰੀ ਤਾਂ ਹੋ ਚੁੱਕੀ ਹੈ, ਪਰ ਗਰਾਊਂਡ ਲੈਵਲ ਤੇ ਇਹ ਖਰਚ ਨਾ ਹੋ ਸਕੇ ਅਤੇ ਇਸ ਦੇ ਵਿੱਚ ਫੰਡਾਂ ਦੀ ਵੱਡੇ ਪੱਧਰ ਤੇ ਦੁਰਵਰਤੋਂ ਦੇ ਆਰੋਪ ਜਿਹੜੇ ਨੇ ਉਹ ਕਸਬੇ ਵਾਲਿਆਂ ਦੇ ਵੱਲੋਂ ਲਗਾਏ ਜਾ ਰਹੇ ਨੇ। ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਸਰ, ਆਪਣਾ ਨਾਮ ਦੱਸ ਦਿਓ ਔਰ ਕੀ ਪਰੇਸ਼ਾਨੀ ਇਸ ਵਕਤ ਜਿਹੜੀ ਆ ਰਹੀ ਹੈ ਔਰ ਕਿਹੜਾ ਸਕੂਲ ਹੈ?
ਹਾਂ, ਮੇਰਾ ਨਾਮ Raj Kumar, principal government senior secondary school Dorangla. ਸਾਡੇ ਜਿਹੜੀ ਆ ਅ, ਇੱਥੇ ਪਾਣੀ ਜਿਹੜਾ ਆ ਕੇ ਗੇਟ ਦੇ ਅੱਗੇ ਖਲੋਤਾ ਹੋਇਆ, ਜਿੱਥੋਂ ਦੇ ਬੱਚਿਆਂ ਨੇ ਲੰਘਣਾ ਹੁੰਦਾ ਆ, ਤੇ ਬਹੁਤ ਹੀ ਔਖਾ ਹੋ ਚੁੱਕਾ ਆ ਬੱਚਿਆਂ ਵਾਸਤੇ ਵੀ ਤੇ ਸਟਾਫ ਵਾਸਤੇ ਵੀ, ਤੇ ਲੰਘ ਨਹੀਂ ਸਕਦੇ ਵੀ। ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਇੱਥੇ ਸ- ਵਧੀਆ ਜਿਹੜਾ ਆ ਉਹ।
ਕਿੰਨੇ ਕੁ ਸਮੇਂ ਤੋਂ ਇਹ ਪਰੇਸ਼ਾਨੀ ਜਿਹੜੀ ਆ ਰਹੀ ਹੈ?
ਇਹ ਇੱਕ ਹਫ਼ਤੇ ਕੁ ਤੱਕ ਤੋਂ ਹੋਈ ਹੈ ਸਟਾਰਟ। ਪਹਿਲੇ ਜਿਹੜਾ ਪਾਣੀ ਸੀ ਕਿਸੇ ਦੂਸਰੀ ਜਗ੍ਹਾ ਤੇ ਹੁੰਦਾ ਸੀ, ਹੁਣ ਗੇਟ ਦੇ ਅੱਗੇ ਆ ਕੇ ਤੇ ਖਲੋ ਗਿਆ ਆ। ਤੇ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡਾ ਜਿਹੜਾ ਗੇਟ ਤੋਂ ਅੱਗੋਂ ਜਿਹੜਾ ਆ ਉਹ ਪਾਣੀ ਜਿਹੜਾ ਉਹਨੂੰ ਕਿਸੇ ਤਰੀਕੇ ਦੇ ਨਾਲ ਇੱਥੋਂ ਅ, ਦੂਰ ਕੀਤਾ ਜਾਵੇ, ਇੱਥੋਂ ਪ- ਪਰੇ ਕੀਤਾ ਜਾਵੇ, ਤਾਂ ਕਿ ਬੱਚੇ ਜਿਹੜੇ ਆ ਟਾਈਮ ਸਿਰ ਸਕੂਲ ਆਉਣ ਤੇ ਨਾਲ ਹੀ ਅਧਿਆਪਕ ਵੀ ਜਿਹੜੇ ਆ ਉਹ ਵੀ ਟਾਈਮ ਸਿਰ ਸਕੂਲ ਆਉਣ।
ਜੀ, ਮੈਂ ਇਸ ਸਕੂਲ ਦੀ ਅਧਿਆਪਿਕਾ ਹਾਂ। ਮੇਰੇ ਸਕੂਲ ਦਾ ਨਾਮ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਦੋਰਾਂਗਲਾ। ਪਿਛਲੇ ਤਿੰਨ ਚਾਰ ਸਾਲਾਂ ਤੋਂ ਸਾਡੇ ਸਕੂਲ ਨੂੰ ਕਾਫੀ ਮੁਸ਼ਕਲਾਂ ਆ ਰਹੀਆਂ ਨੇ ਰਸਤੇ ਦੀਆਂ। ਪਿੱਛੇ ਜਿਹੇ ਛੱਪੜ ਨਾਲ ਕਾਫੀ ਅ, ਮਤਲਬ ਬੱਚਿਆਂ ਦਾ ਨੁਕਸਾਨ ਹੁੰਦਾ ਰਿਹਾ, ਆਉਣ ਜਾਣ ਵਿੱਚ ਤੰਗੀ ਹੁੰਦੀ ਰਹੀ ਹੈ ਤੇ ਕਾਫੀ ਬੱਚੇ ਜਿਹੜੇ ਮੇਨ ਜਿਹੜਾ ਕਾਰਨ ਆ, ਬੱਚੇ ਗੈਰ ਹਾਜ਼ਰ ਰਹਿੰਦੇ ਰਹੇ ਰਸਤਾ ਖਰਾਬ ਹੋਣ ਕਾਰਨ। ਹੁਣ ਸੇਮ ਪ੍ਰੋਬਲਮ ਆ ਰਹੀ ਹੈ ਸਾਡੇ ਗੇਟ ਦੇ ਸਾਹਮਣੇ, ਜਿੱਦਾਂ ਕਿ ਅਸੀਂ ਦੇਖ ਰਹੇ ਹਾਂ ਸਾਰੇ। ਇੱਕ ਹਫ਼ਤੇ ਤੋਂ ਇਹ ਪ੍ਰੋਬਲਮ ਆ ਰਹੀ ਹੈ, ਜਿਹਦੇ ਨਾਲ ਕਾਫੀ ਬੱਚੇ ਗੈਰ ਹਾਜ਼ਰ ਹੋ ਰਹੇ ਨੇ ਤੇ ਜਿਹੜੇ ਆਉਂਦੇ ਨੇ ਉਹਨਾਂ ਦੇ ਬੱਚਿਆਂ ਦੇ ਸ਼ੂਜ਼ ਵਗੈਰਾ ਖਰਾਬ ਹੋ ਜਾਂਦੇ ਨੇ ਤੇ ਪੇਰੈਂਟਸ ਵੀ ਕਹਿ ਰਹੇ ਨੇ ਆ ਕੇ ਵੀ ਇਸ ਦਾ ਹੱਲ ਕਰਵਾਓ। ਤੇ ਸਾਡੀ ਬੇਨਤੀ ਆ ਅ, ਦੋਰਾਂਗਲਾ ਕਸਬੇ ਦੇ ਪ- ਸਰਪੰਚ ਸਾਹਿਬ ਨੂੰ ਕਿ ਇੱਥੇ ਜਿਹੜੀ ਵਿਭਾਗੀ ਜੋ- ਜਿਹੜੀ ਵੀ ਕਾਰਵਾਈ ਕੀਤੀ ਜਾਵੇ, ਜੋ ਵੀ ਠੇਕੇਦਾਰ ਦਾ ਕਸੂਰ ਹੈ ਜਾਂ ਜਿਹਦੀ ਵੀ ਅਣਗਹਿਲੀ ਆ, ਉਹ ਤੇ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ ਤੇ ਹ- ਸਕੂਲ ਦਾ ਹੱਲ ਪਹਿਲੇ ਨੰਬਰ ਤੇ ਹੋਵੇ, ਕਿ ਕਿਉਂਕਿ ਜੇ ਬੱਚੇ ਸਕੂਲ ਨਹੀਂ ਆਉਣਗੇ ਤਾਂ ਅਸੀਂ ਕਿਹਨਾਂ ਨੂੰ ਪੜ੍ਹਾਵਾਂਗੇ? ਸੋ ਜ਼ਰੂਰ ਪ੍ਰਸ਼ਾਸਨ ਦੇ ਧਿਆਨ ਵਿੱਚ ਇਹ ਚ- ਜਿਹੜੀ ਚੀਜ਼ ਹੈ ਲਿਆਂਦੀ ਜਾਵੇ ਤੇ ਜ਼ਰੂਰ ਇਹਦੇ ਵੱਲ ਜਿਹੜਾ ਪਹਿਲੇ ਨੰਬਰ ਤੇ ਧਿਆਨ ਦਿੱਤਾ। ਠੀਕ ਹੈ, ਧੰਨਵਾਦ।
ਸਰ, ਆਪਣਾ ਨਾਮ ਦੱਸ ਦਿਓ ਔਰ ਕੀ ਪਰੇਸ਼ਾਨੀ ਜਿਹੜੀ ਇਸ ਵਕਤ ਜਿਹੜੀ ਆ ਰਹੀ ਹੈ ਬੱਚਿਆਂ ਨੂੰ?
ਮੈਂ ਮੇਰਾ ਨਾਮ ਕਰਮਜੀਤ ਸਿੰਘ ਹੈ ਜੀ। ਇਸ ਸਕੂਲ ਦੇ ਵਿੱਚ ਮੈਂ ਬਤੌਰ ਪੰਜਾਬੀ ਮਾਸਟਰ ਸੇਵਾ ਨਿਭਾ ਰਿਹਾ। ਸੋ ਇਹ ਜਿਹੜੀ ਮੁਸ਼ਕਲ ਤੁਹਾਡੇ ਸਾਹਮਣੇ ਪਾਣੀ ਦੀ, ਉਹ ਬੜੀ ਹੀ ਵੱਡੀ ਮੁਸ਼ਕਲ ਬਣ ਕੇ ਸਾਹਮਣੇ ਆਈ ਹੈ। ਰਾਹਗੀਰਾਂ ਲਈ ਤੇ ਇਹ ਮੁਸ਼ਕਲ ਦਾ ਸਬੱਬ ਬਣੀ ਹੋਈ ਹੈ, ਜਿੱਥੇ ਸਾਡੇ ਸਕੂਲ ਵਿੱਚ ਛੋਟੇ-ਛੋਟੇ ਨੰਨੇ ਮੁੰਨੇ ਬੱਚੇ ਆਉਂਦੇ ਨੇ, ਉਹ ਕਈ ਵਾਰ ਇਸ ਪਾਣੀ ਦੇ ਵਿੱਚ ਡਿੱਗਦੇ ਨੇ, ਉਹਨਾਂ ਦੇ ਬੈਗ ਗਿੱਲੇ ਹੁੰਦੇ ਨੇ, ਉਤੋਂ ਜਿਹੜੇ ਦਿਨ ਹੁਣ ਆ ਰਹੇ ਨੇ, ਇਹ ਸਾਡੇ ਪ੍ਰੀਖਿਆਵਾਂ ਦੇ ਦਿਨ ਨੇ। ਬੋਰਡ ਦੀਆਂ ਪ੍ਰੀਖਿਆਵਾਂ ਵੀ ਇੱਥੇ ਹੋਣੀਆਂ ਨੇ, ਬਾਹਰਲੇ ਸਕੂਲਾਂ ਤੋਂ ਵਿਦਿਆਰਥੀ ਵੀ ਇੱਥੇ ਪ੍ਰੀਖਿਆ ਦੇਣ ਆਉਣੇ ਨੇ, ਜਿਨ੍ਹਾਂ ਦਾ ਇਸ ਸੈਂਟਰ ਦੇ ਵਿੱਚ ਪਹੁੰਚਣਾ ਜਿਹੜਾ ਆ ਉਹ ਲਗਭਗ ਨਾ ਦੇ ਬਰਾਬਰ ਹੀ ਹੈ, ਕਿਉਂਕਿ ਇੱਥੇ ਪਹੁੰਚਣਾ ਬਹੁਤ ਹੀ ਮੁਸ਼ਕਲ ਆ। ਜੋ ਤੁਸੀਂ ਵੇਖ ਸਕਦੇ ਹੋ ਕਿ ਆ ਜਿਹੜੀਆਂ ਗੱਡੀਆਂ ਵਗੈਰਾ ਵੀ ਇੱਥੋਂ ਲੰਘਦੀਆਂ ਨੇ, ਇਹਨਾਂ ਦਾ ਪਾਣੀ ਸਾਰਾ ਜਿਹੜਾ ਹੈ ਉਹ ਰੈਂਪ ਤੱਕ ਪਹੁੰਚਦਾ ਆ। ਸਾਡੇ ਸਕੂਲ ਦਾ ਰੈਂਪ ਵੀ ਬੈਠਾ ਹੋਇਆ ਹੈ ਤੇ ਇਸ ਕਰਕੇ ਇਹ ਬਹੁਤ ਜ਼ਰੂਰੀ ਹੈ ਕਿ ਪ੍ਰਸ਼ਾਸਨ ਨੂੰ ਪਹਿਲ ਦੇ ਆਧਾਰ ਤੇ ਇਸ ਦੇ ਵੱਲ ਧਿਆਨ ਦੇਣਾ ਚਾਹੀਦਾ ਤੇ ਇਹ ਮੁਸ਼ਕਲ ਤੋਂ ਸਕੂਲ ਨੂੰ ਨਿਜਾਤ ਦਿਵਾਉਣੀ ਚਾਹੀਦੀ, ਤਾਂ ਜੋ ਬੱਚੇ ਜਿਹੜੇ ਆ ਉਹ ਸਹੀ ਸਲਾਮਤ ਆਪਣੇ ਸਕੂਲ ਸਮੇਂ ਸਿਰ ਪਹੁੰਚ ਸਕਣ ਤੇ ਵਿੱਦਿਆ ਪ੍ਰਾਪਤ ਕਰਨ।
ਅਹ ਸ- ਆਪਣਾ ਨਾਮ ਦੱਸ ਦਿਓ ਔਰ ਇਹ ਜਿਹੜੇ ਹਾਲਾਤ ਬਣੇ ਹੋਏ ਨੇ ਇਸ ਵਕਤ ਸਕੂਲ ਦੇ ਬਾਹਰ ਔਰ ਕਾਰਨ ਕੀ ਪ੍ਰਮੁੱਖ ਇਸ ਦਾ?
ਮੈਂ ਜੀ ਸੂਬੇਦਾਰ ਕਰਮਜੀਤ ਸਿੰਘ, ਬਤੌਰ ਸਰਪੰਚ ਦੋਰਾਂਗਲਾ। ਇਹ ਜੀ ਸਾਡੇ ਤਕਰੀਬਨ ਆਮ ਆਦਮੀ ਪਾਰਟੀ ਦੇ ਕੁਲ- ਅਹ ਕੈਬਨਿਟ ਮਿਨਿਸਟਰ ਉਦੋਂ ਕੈ- ਕੁਲਦੀਪ ਸਿੰਘ ਧਾਲੀਵਾਲ ਜੀ ਸੀਗੇ। ਉਹਨਾਂ ਤੋਂ ਅਸੀਂ ਬਹੁਤ ਹੀ ਜਦੋਜਹਿਦ ਕਰਕੇ ਪਿੰਡ ਨਿਵਾਸੀਆਂ ਨੇ, ਇਲਾਕਾ ਨਿਵਾਸੀਆਂ ਨੇ, ਇਹ ਬੜੀ ਮੁਸ਼ਕਲ ਸੀਗੀ ਪਾਣੀ ਦੀ, ਇੱਕ ਕਰੋੜ ਪੰਤਾਲੀ ਲੱਖ ਰੁਪਇਆ ਮਨਜ਼ੂਰ ਕਰਾਇਆ ਸੀਵਰੇਜ ਵਾਸਤੇ, ਜੋ ਕਿ ਸਾਰੇ ਨਿਯਮਾਂ ਨੂੰ ਛਿੱਕੇ ਟੰਗ ਕੇ ਇੱਕ ਜਸਵਿੰਦਰ ਸਿੰਘ ਠੇਕੇਦਾਰ ਨੂੰ ਜਿਹੜਾ ਹੈ ਠੇਕਾ ਦੇ ਦਿੱਤਾ, ਕਿਉਂਕਿ ਉਹ ਕੋਈ ਨਾ ਤੇ ਟੈਕਨੀਕਲ ਬੰਦਾ, ਨਾ ਹੀ ਇੰਨਾ ਵੱਡਾ ਉਹਨੇ ਕਦੀ ਠੇਕਾ ਲਿਆ। ਉਹ ਗਲੀਆਂ ਨਾਲੀਆਂ ਬਣਾਉਣ ਵਾਲਾ ਠੇਕੇਦਾਰ ਜਿਸ ਨੂੰ ਇਹ ਦੇ ਦਿੱਤਾ। ਉਹ ਤੋਂ ਬਾਅਦ ਉਸਨੇ ਨਾ ਤੇ ਕੋਈ ਲੈਵਲਿੰਗ ਕੀਤੀ ਹੈ ਇਸ ਚੀਜ਼ ਦੀ ਔਰ ਨਾ ਹੀ ਕੋਈ ਟੈਕਨੀਕਲ ਮਾਹਿਰਾਂ ਦੀ ਸਲਾਹ ਲਈ ਔਰ ਅੱਠ ਇੰਚ ਪਾਈਪ ਸੀਵਰੇਜ ਦੇ ਵਿੱਚ ਪਾਤਾ ਹੈ। ਔਰ ਇਹਦੀ ਹਰ ਥਾਂ ਥਾਂ ਤੇ ਪਹਿਲਾਂ ਉੱਥੇ ਲੀਕ ਹੁੰਦੇ ਸੀਗੇ। ਜਦੋਂ ਅਸੀਂ ਉੱਥੇ ਕੋਈ ਜਦੋਜਹਿਦ ਕਰਕੇ ਪੰਚਾਇਤ ਵੱਲੋਂ ਥੋੜਾ, ਨਾ ਤੇ ਸਾਡੇ ਕੋਲ ਕੋਈ ਇੰਨਾ ਫੰਡ ਆ ਵੀ ਅਸੀਂ ਇਸ ਨੂੰ ਠੀਕ ਕਰ ਸਕੀਏ ਐਡੇ ਵੱਡੇ ਪ੍ਰੋਜੈਕਟ ਨੂੰ, ਤੇ ਉਹ ਫਿਰ ਅੱਜ ਸਾਡੇ ਜਿਹੜਾ ਸਿੱਖਿਆ ਦਾ ਮੰਦਰ ਆ, ਸਾਡਾ ਸੀਨੀਅਰ ਸੈਕੰਡਰੀ ਸਕੂਲ, ਉਹਦੇ ਅੱਗੇ ਗੰਦ ਪੈ ਗਿਆ। ਬੱਚਿਆਂ ਨੂੰ ਆਉਣ ਜਾਣ 'ਚ ਬੜੀ ਮੁਸ਼ਕਲ ਹੋ ਰਹੀ ਹੈ। ਤਕਰੀਬਨ ਪੰਤਾਲੀ ਤੋਂ ਪੰਜਾਹ ਪਿੰਡਾਂ ਦੇ ਬੱਚੇ ਜਿਹੜੇ ਇਸ ਸਕੂਲ ਵਿੱਚ ਪੜ੍ਹਨ ਆਉਂਦੇ ਨੇ ਤੇ ਸਾਨੂੰ ਅਸੀਂ ਹਰ ਮਹਿਕਮੇ ਵਿੱਚ ਤਕਰੀਬਨ ਪੰਜ ਛੇ ਡੀਸੀ ਸਾਹਿਬ ਬਦਲ ਗਏ ਆ। ਕੁਛ ਸਾਡੇ ਐਸਡੀਐਮ ਸਾਹਿਬ ਨੇ ਥੋੜਾ ਇਨੀਸ਼ੀਏਟਿਵ ਲਿਆ ਸੀਗਾ, ਜਸਵਿੰਦਰ ਸਾਹਿਬ ਨੇ, ਉਹ ਵੀ ਇੱਥੋਂ ਬਦਲੀ ਹੋ ਗਏ ਨੇ। ਇਸ ਕਰਕੇ ਅਸੀਂ ਤੇ ਹਰ ਮਹਿਕਮੇ ਕੋਲ ਇਹਨਾਂ ਦੀ ਰਿਪੋਰਟ ਕੀਤੀ ਹੋਈ ਆ, ਇਨਕੁਆਇਰੀ ਬਕਾਇਦਾ ਅਸੀਂ ਬਿਆਨ ਦਰਜ ਕਰਾਏ ਨੇ। ਤੇ ਇਸ ਅ, ਇਹਦਾ ਠੇਕੇਦਾਰ ਦਾ ਪਤਾ ਨਹੀਂ ਕੌਣ ਪੁਸ਼ਤ ਪਨਾਹੀ ਕਰ ਰਿਹਾ, ਜਿਹੜਾ ਕਿ ਉਸ ਤੇ ਕੋਈ ਕਾਰਵਾਈ ਨਾ ਤੇ ਉਹਦੇ ਸਿਰ ਤੇ ਜੂੰ ਸਰਕਦੀ ਆ। ਉਹ ਅਨਕੰਪਲੀਟ ਪ੍ਰੋਜੈਕਟ ਛੱਡ ਕੇ ਦੌੜ ਗਿਆ ਔਰ ਇਹ ਸਾਡੇ ਪਿੰਡ ਦੇ ਹੁਣ ਹਾਲਾਤ ਬਦ ਤੋਂ ਬਦਤਰ ਆ, ਕਿਉਂਕਿ ਇਹ ਘਟਨਾ ਪ੍ਰਸ਼ਾਸਨ ਨੂੰ ਮੈਂ ਹੱਥ ਜੋੜ ਕੇ ਅਪੀਲ ਕਰਾਂਗਾ ਵੀ ਸਮੇਂ ਸਿਰ ਜਾਗ ਜਾਓ, ਕਿਉਂਕਿ ਜੇ ਇੰਦੌਰ ਵਰਗੇ ਹਾਲਾਤ ਹੋ ਗਏ, ਜਿੱਥੇ ਪੱਚੀ ਪੱਚੀ ਤੀਹ ਤੀਹ ਬੱਚੇ ਬੰਦਿਆਂ ਦੀ ਮੌਤ ਹੋ ਰਹੀ ਹੈ, ਜੇ ਉਸ ਉਸ ਵਰਗੇ ਹਾਲਾਤ ਬਣ ਗਏ ਤਾਂ ਫਿਰ ਜਾਗੋਗੇ? ਇਸ ਤੋਂ ਪਹਿਲਾਂ ਆ ਅਸੀਂ ਪਹਿਲਾਂ ਹੀ ਜਾ ਕੇ ਆਪਣੇ ਜਿਹੜਾ ਇਹ ਕੰਮ ਕਰਵਾਈਏ। ਤੇ ਮੈਂ ਹੱਥ ਜੋੜ ਕੇ ਦੁਬਾਰਾ ਪ੍ਰਸ਼ਾਸਨ ਨੂੰ ਅਪੀਲ ਕਰਨਾ ਕਿ ਇਹ ਸਾਰਾ ਜੋ ਇੱਥੇ ਗੰਦ ਪਿਆ ਹੈ, ਇਸ ਨੂੰ ਅ, ਠੇਕੇਦਾਰ ਨੂੰ ਫੜ ਕੇ ਉਹਦੇ ਉਹਦੇ ਤੋਂ ਪੂਰਾ ਹਿਸਾਬ ਕਿਤਾਬ ਲਿਆ ਜਾਏ ਤੇ ਬਣਦੀ ਕਾਰਵਾਈ।